ਲੋ ਭਰਾਵੋ, ਸਵਾਗਤ ਆ ਸਾਰੇ ਭਰਾਵਾਂ ਦਾ ਆਪਣੇ ਸਿੱਧੂ ਟਰੈਕਟਰ ਚੈਨਲ ਤੇ। ਜਿੰਨੇ ਭਰਾ ਆਪਣੇ ਨਾਲ ਫੇਸਬੁੱਕ ਤੇ YouTube ਤੇ ਜੁੜੇ ਨੇ, ਤੇ ਅੱਜ ਉਹਨਾਂ ਵਾਸਤੇ ਬਾਈ ਇੱਕ ਨਵੀਂ ਚੀਜ਼ ਲੈ ਕੇ ਆਏ ਆਪਾਂ, D fordson, D fordson major ਬਾਈ, 1954 ਮਾਡਲ, ਇੰਗਲੈਂਡ ਦਾ ਬਾਈ ਇਹ ਟਰੈਕਟਰ ਬਣਿਆ ਹੋਇਆ ਹੈਗਾ। ਪੁਰਾਣੇ ਬੰਦੇ ਤਾਂ ਇਸ ਨੂੰ ਜਾਣਦੇ ਹੋਣਗੇ, ਇਹਦੇ ਬਾਰੇ ਪੂਰੀ ਨੌਲੇਜ ਵੀ ਹੋਊਗੀ। ਤੇ ਇੱਕ ਖਾਸੀਅਤ ਹੋਰ ਆ ਬਾਈ, ਕੱਲੀ ਕੱਲੀ ਚੀਜ਼ ਨਾ ਟਰੈਕਟਰ ਦੇ ਨਾਲ ਦੀ ਪਈ ਆ, ਕੱਲੀ ਕੱਲੀ ਚੀਜ਼ ਹੀ ਵਰਕ ਕਰਦੀ ਆ। ਟਰੈਕਟਰ ਬਾਈ ਸਾਰਾ ਰੀਪੇਂਟ ਹੋਇਆ ਹੋਇਆ ਹੈਗਾ, ਤਿਆਰ ਚੰਗਾ ਹੋਇਆ ਹੋਇਆ। ਕਿਸੇ ਵੀ ਭਰਾ ਨੂੰ, ਸ਼ੌਕੀਨ ਭਰਾ ਨੂੰ ਚਾਹੀਦਾ ਹੋਇਆ ਘਰੇ ਰੱਖਣ ਵਾਸਤੇ, ਤਾਂ ਆਪਣੇ ਕੋਲ ਬਾਈ ਇਹ ਲੱਗ ਚੁੱਕਿਆ ਤੇ ਆਪਾਂ ਪੂਰੀ ਡਿਟੇਲ ਇਹਦੀ ਦੇ ਦੇਣਾ। 1954 ਮਾਡਲ ਆ ਬਾਈ, ਹਰਿਆਣਾ ਨੰਬਰ ਆ ਤੇ ਕੱਲੀ ਕੱਲੀ ਚੀਜ਼ ਨਾ ਲੋਗੋ ਤੱਕ ਵੀ ਬਾਈ ਟਰੈਕਟਰ ਦੇ ਨਾਲ ਦੇ ਪਏ ਨੇ। ਚੈੱਕ ਕਰ ਲਓ ਚਾਰੇ ਪਾਸਿਓਂ। ਡੀਜ਼ਲ ਪੰਪ ਵੀ ਬਾਈ ਨਾਲ ਦਾ ਪਿਆ, ਜੋ ਕੰਪਨੀ ਮੰਡੀਓਂ ਆਉਂਦਾ ਸੀਗਾ ਸਿਮ ਦਾ। ਤੇ ਬਹੁਤ ਸਾਫ ਸੁਥਰਾ ਚੰਗੀ ਕੰਡੀਸ਼ਨ ਦਾ ਟਰੈਕਟਰ ਪਿਆ ਗਾ, ਕਿਸੇ ਪਾਸਿਓਂ ਗਲਿਆ ਤੇ ਨਹੀਂ ਹੈਗਾ ਬਾਈ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਲਓ, 70 ਤੋਂ 75 ਪੈਸੇ ਟਰੈਕਟਰ ਦੇ ਟਾਇਰ ਪਏ ਨੇ ਤੇ ਰਿੰਬ ਰੁੰਬ ਬਾਈ ਹਜੇ ਕਿਸੇ ਪਾਸਿਓਂ ਵੀ ਗਲੇ ਫਲੇ ਨਹੀਂ ਹੈਗੇ। ਸਾਰਾ ਟਰੈਕਟਰ ਨਾ ਪੂਰਾ ਸਾਫ ਸੁਥਰਾ ਪਿਆ ਤੇ ਮਰਗਾੜ ਮਗੂੜ ਵੀ ਬਾਈ ਜਮਾ ਬਿਲਕੁਲ ਨਾਲ ਦੇ ਆ। ਸੀਟ ਤੱਕ ਹਜੇ ਬਾਈ ਟਰੈਕਟਰ ਦੇ ਨਾਲ ਦੀ ਪਈ ਆ, ਚੈੱਕ ਕਰ ਲਓ। ਪੁਰਾਣਾ ਲੋਹਾ ਭਰਾਵੋ ਹਜੇ ਤੱਕ ਕਿਸੇ ਪਾਸੇ ਨਹੀਂ ਗਲਿਆ ਫਲਿਆ ਤੇ ਕੱਲੀ ਕੱਲੀ ਚੀਜ਼ ਹੀ ਟਰੈਕਟਰ ਦੀ ਵਰਕ ਕਰਦੀ ਆ ਬਾਈ, ਪੁਲੀ ਤੋਂ ਲੈ ਕੇ ਚੈੱਕ ਕਰ ਸਕਦੇ ਹੋ ਤੁਸੀਂ। ਤੇ ਕੱਲਾ ਕੱਲਾ ਗੇਅਰ ਬਾਈ, ਚਾਰੇ ਪਾਸੇ ਬਾਈ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਤੁਹਾਨੂੰ ਦਿਖਾ ਦਿੰਦੇ। ਕਿਸੇ ਸ਼ੌਕੀਨ ਭਰਾ ਨੂੰ ਚਾਹੀਦਾ ਹੋਇਆ ਰੱਖਣ ਵਾਸਤੇ ਤਾਂ ਆਪਾਂ ਫੋਨ ਨੰਬਰ ਤੁਹਾਨੂੰ ਦੇਵਾਂਗੇ ਤੇ ਆਪਣੇ ਨਾਲ ਬਾਈ ਸੰਪਰਕ ਕਰ ਸਕਦਾ। 1954 ਮਾਡਲ। ਬਾਕੀ ਜਿਹੜੇ ਭਰਾਵਾਂ ਨੂੰ ਇਹਦੇ ਬਾਰੇ ਜਾਣਕਾਰੀ ਆ ਬਾਈ, ਉਹ ਵੀ ਆਪਣੇ ਨਾਲ ਸੰਪਰਕ ਕਰਨ। ਆਪਾਂ ਨੂੰ ਥੋੜੀ ਇਹਦੇ ਬਾਰੇ ਨੌਲੇਜ ਘੱਟ ਆ ਤੇ ਜਾਣਕਾਰੀ ਜ਼ਰੂਰ ਦੇਣ ਕੀ ਕੀ ਖੂਬੀਆਂ ਇਹਦੇ ਵਿੱਚ ਬਾਈ। ਤੇ ਜਿਹੜੇ ਭਰਾ ਤੋਂ ਆਪਾਂ ਲੈ ਕੇ ਆਂਦਾ, ਉਹ ਕਹਿੰਦਾ ਬਈ ਕੱਲੀ ਕੱਲੀ ਚੀਜ਼ ਵਰਕ ਕਰਦੀ ਆ, ਵਾਹੀ ਵੀ ਕਰਦਾ ਟਰੈਕਟਰ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਹੁਤ ਫੰਕਸ਼ਨ ਹੈਗੇ ਇਹਦੇ ਵਿੱਚ, ਆਪਾਂ ਨੂੰ ਇਹਦੇ ਬਾਰੇ ਹਜੇ ਨੌਲੇਜ ਨਹੀਂ ਹੈਗੀ। ਜਿਹੜੇ ਭਰਾਵਾਂ ਨੂੰ ਨੌਲੇਜ ਆ, ਉਹ ਵੀ ਆਪਣੇ ਨਾਲ ਜ਼ਰੂਰ ਸੰਪਰਕ ਕਰਨ ਤੇ ਆਪਾਂ ਨੂੰ ਇਹਦੇ ਬਾਰੇ ਜ਼ਰੂਰ ਦੱਸਣ। ਚੈੱਕ ਕਰ ਸਕਦੇ ਹੋ ਬਈ ਤੁਸੀਂ। ਤੇ ਬਾਕੀ ਬਾਈ ਇਹਦਾ ਰੇਟ ਵਗੈਰਾ ਉਹੀ ਭਰਾ ਲਾਉਣ ਜਿਹਨੇ ਇਹ ਲੈਣਾ। ਤੇ ਰੇਟ ਬਾਈ ਇਹਦਾ ਫੋਨ ਤੇ ਹੋ ਜੂਗਾ, 6283585655 ਬਾਈ। ਜਿਹੜੇ ਭਰਾ ਨੇ ਇਹ ਕਹਿਣਾ ਵੀ ਇਹ ਤਾਂ ਬਾਈ ਇੰਨੇ ਦਾ ਨਵਾਂ ਆਜੂ, ਉਹ ਭਰਾ ਨੇ ਇਹ ਟਰੈਕਟਰ ਦਾ ਰੇਟ ਨਾ ਲਾਉਣ, ਕਿਉਂਕਿ ਭਾਈ ਇਹਦੀ ਕੋਈ ਕੀਮਤ ਨਹੀਂ ਹੈਗੀ ਟਰੈਕਟਰ ਦੀ। ਜਿਹੜੇ ਭਰਾਵਾਂ ਨੂੰ ਇਹਦੇ ਬਾਰੇ ਨੌਲੇਜ ਆ ਜਾਂ ਇਹਦੇ ਟਰੈਕਟਰ ਦੇ ਸ਼ੌਕੀਨ ਨੇ, ਉਹੀ ਟਰੈਕਟਰ ਬਾਈ ਇਹ ਲੈ ਸਕਦੇ ਨੇ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਹੋਰ ਜਾਣਕਾਰੀ ਲੈਣ ਲਈ ਬਾਈ ਆਪਾਂ ਨੂੰ ਫੋਨ ਲਾ ਲਿਓ 6283585655। ਵੀਡੀਓ ਚੰਗੀ ਲੱਗਦੀ ਹੈ ਬਾਈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੇ ਪੇਜ ਨੂੰ ਬਾਈ ਫੋਲੋ ਜ਼ਰੂਰ ਕਰ ਲਿਓ ਫੇਸਬੁੱਕ ਤੇ YouTube ਤੇ, ਆਪਣਾ ਵੀ ਚੈਨਲ ਸਿੱਧੂ ਟਰੈਕਟਰ 'ਚ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ। ਬਹੁਤ ਬਹੁਤ।